Sarkar-e-khalsa international T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਮੇਟੀ ਦੇ ਹੋਂਦ ਵਿੱਚ ਆਉਣ ਤੋਂ ਬਾਅਦ ਉੱਨੀ ਸੌ ਪੱਚੀ ਤੋਂ ਬਾਅਦ ਦਾ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ, ਜਿਹਦੇ 'ਚ ਸਭ ਤੋਂ ਪਹਿਲਾਂ ਆਪਾਂ ਜਿਹੜੇ ਭਾਈ ਤੇਜਾ ਸਿੰਘ ਭੁੱਚਰ ਸੀਗੇ, ਜਿਹੜੇ ਜਥੇਦਾਰ ਸੀ ਗੜਗੱਜ ਅਕਾਲੀ ਦੀਵਾਨ ਦੇ, ਜਿਨ੍ਹਾਂ ਨੂੰ ਉੱਨੀ ਜੂਨ ਉੱਨੀ ਸੌ ਤੇਈ ਨੂੰ ਗੁਰਮਤਾ ਕਰਕੇ ਤਨਖਾਹੀਏ ਕਰਾਰ ਦਿੱਤਾ ਗਿਆ ਸੀ ਤੇ ਨਾਲ ਹੀ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੀ ਮੈਂਬਰੀ ਤੋਂ ਖਾਰਜ ਕਰ ਦਿੱਤਾ ਗਿਆ ਸੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤੇ ਲਗਭਗ ਤਿੰਨ ਸਾਲ ਬਾਅਦ ਉੱਨੀ ਸੌ ਅਠਾਈ ਦੇ ਵਿੱਚ ਜਥੇਦਾਰ ਤੇਜਾ ਸਿੰਘ ਭੁੱਚਰ ਨੇ ਜੋ ਕੁਰਬਾਨੀ ਕੀਤੀ ਸੀ, ਜੋ ਸੇਵਾਵਾਂ ਦਿੱਤੀਆਂ ਸੀ ਗੁਰਦੁਆਰਾ ਸੁਧਾਰ ਲਹਿਰ ਦੇ ਸੰਬੰਧ ਵਿੱਚ, ਉਹਨਾਂ 'ਤੇ ਵਿਚਾਰ ਚਰਚਾ ਕੀਤੀ ਗਈ ਤੇ ਉਹਨਾਂ 'ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਜਿਹੜਾ ਇਹ ਫੈਸਲਾ ਲਿਆ ਗਿਆ, ਫਿਰ ਇੱਕ ਗੁਰਮਤਾ ਕੀਤਾ ਗਿਆ, ਜਿਹੜਾ ਗੁਰਮਤਾ ਪੇਸ਼ ਕੀਤਾ ਗਿਆ ਦਸ ਮਾਰਚ ਉੱਨੀ ਸੌ ਅਠਾਈ ਨੂੰ ਪੇਸ਼ ਕੀਤਾ ਗਿਆ। ਜਿਹੜੀ ਉਹਦੀ ਤਜਵੀਜ਼ ਕੀਤੀ ਗਈ ਉਹ ਭਾਈ ਜਸਵੰਤ ਸਿੰਘ ਵੱਲੋਂ ਕੀਤੀ ਗਈ, ਜਿਹੜੀ ਉਹਦੀ ਤਾਇਦ ਕੀਤੀ ਗਈ ਉਹ ਸਾਹਿਬ ਭਗਤ ਸਿੰਘ ਵੱਲੋਂ ਕੀਤੀ ਗਈ ਤੇ ਗਿਆਨੀ ਸ਼ੇਰ ਸਿੰਘ ਵੱਲੋਂ ਤਾਇਦ ਮਜੀਦ ਕੀਤੀ ਗਈ। ਇਹ ਗੁਰਮਤਾ ਆਉਣ ਤੋਂ ਬਾਅਦ ਤੇਜਾ ਸਿੰਘ ਭੁੱਚਰ ਜਿਹੜੇ ਜਥੇਦਾਰ ਸੀ ਗੜਗੱਜ ਅਕਾਲੀ ਦੀਵਾਨ ਦੇ, ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਪਹਿਲਾਂ ਦਿੱਤਾ ਗਿਆ ਸੀ ਉਹ ਗੁਰਮਤਾ ਵਾਪਸ ਲਿਆ ਗਿਆ ਤੇ ਉਹਨਾਂ ਦਾ ਜਿਹੜਾ ਗੁਰਮਤਾ ਵਾਪਸ ਲੈਣ ਤੋਂ ਬਾਅਦ ਉਹਨਾਂ ਨੂੰ ਪੰਥ ਵਿੱਚ ਸ਼ਾਮਲ ਕੀਤਾ ਗਿਆ, ਕਿਉਂਕਿ ਤਨਖਾਹੀਏ ਕਰਾਰ ਦਿੱਤੇ ਸੀ। ਜਿਹੜੀਆਂ ਉਹਨਾਂ ਦੀਆਂ ਪੰਥ ਪ੍ਰਤੀ ਸੇਵਾਵਾਂ ਸੀ, ਜਿਹੜਾ ਉਹਨਾਂ ਨੇ ਕੌਮ ਲਈ ਆਪਦਾ ਸੰਘਰਸ਼ ਕੀਤਾ, ਗੁਰਦੁਆਰਾ ਸੁਧਾਰ ਲਹਿਰ ਵਿੱਚ ਯੋਗਦਾਨ ਪਾਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਂਦ ਵਿੱਚ ਆਉਣ ਵਿੱਚ ਯੋਗਦਾਨ ਪਾਇਆ, ਜਿਹੜੇ ਗੁਰਦੁਆਰਿਆਂ 'ਤੇ ਮਹੰਤ ਕਾਬਜ਼ ਸੀ, ਅੰਗਰੇਜ਼ਾਂ ਦੀ ਜਿਹੜੀ ਦਖਲਅੰਦਾਜ਼ੀ ਸੀ, ਇਹ ਸਾਰੇ ਸੰਘਰਸ਼ ਵਿੱਚ ਤੇਜਾ ਸਿੰਘ ਜਿਹੜਾ ਭੁੱਚਰ ਦਾ ਜਿਹੜਾ ਵੱਡਾ ਯੋਗਦਾਨ ਸੀ, ਉਸ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਗੁਰਮਤਾ ਕਰਕੇ ਪੰਥ ਦੇ ਵਿੱਚ ਦੁਬਾਰਾ ਸ਼ਾਮਲ ਕਰ ਲਿਆ। ਸੰਗਤ ਜੀ, ਪਿਛਲੇ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਸੰਗਤਾਂ ਦੀ ਜਿਹੜੀ ਮੰਗ ਆ ਕਿ ਵੀ ਜਦੋਂ ਤੁਸੀਂ ਇਤਿਹਾਸ ਸੁਣਾਉਂਦੇ ਆ, ਵਰਤਮਾਨ ਜਿਹੜਾ shiromani akali dal ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਕਾਰ ਵਿਹਾਰ ਆ ਤੇ ਪੁਰਾਤਨ, ਉਹਦਾ ਕੰਪੈਰੀਜ਼ਨ ਜ਼ਰੂਰ ਕਰਿਆ ਕਰੋ। ਤੇ ਅੱਜ ਸ਼ੁਰੂਆਤ ਕਰਨ ਲੱਗੇ ਆ ਕਿ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਤਾਈ ਨਵੰਬਰ ਉੱਨੀ ਸੌ ਬੱਤੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਜ਼ਿਆਦਾ ਮਜ਼ਬੂਤ ਸੀ, ਜੇ ਕੋਈ ਵੀ ਪੰਥਕ ਆਗੂ, ਅਕਾਲੀ ਦਲ ਦਾ ਆਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੰਥ ਦਾ ਹੁਕਮ ਨਹੀਂ ਮੰਨਦਾ ਸੀ ਤੇ ਉਹਨੂੰ ਗੁਰਮਤਾ ਕਰਕੇ ਉਹਨੂੰ ਗੱਦਾਰ ਕਰਾਰ ਦਿੱਤਾ ਜਾਂਦਾ, ਉਹਨੂੰ ਪੰਥ ਧਰੋਹੀ ਕਰਾਰ ਦਿੱਤਾ ਜਾਂਦਾ ਤੇ ਉਹਨੂੰ ਪੰਥ ਚੋਂ ਖਾਰਜ ਕਰ ਦਿੱਤਾ ਜਾਂਦਾ ਸੀ। ਸਤਾਈ ਨਵੰਬਰ ਉੱਨੀ ਸੌ ਬੱਤੀ ਨੂੰ ਸਰਦਾਰ ਤਾਰਾ ਸਿੰਘ ਨੂੰ ਗੋਲਮੇਜ ਕਾਨਫਰੰਸ ਵਿੱਚ ਸ਼ਾਮਲ ਹੋਣ ਕਰਕੇ, ਕਿਉਂਕਿ ਜਿਹੜਾ ਪੰਥ ਦਾ ਫੈਸਲਾ ਸੀ, ਪੰਥ ਦਾ ਹੁਕਮ ਸੀ ਕਿ ਗੋਲਮੇਜ ਕਾਨਫਰੰਸ ਵਿੱਚ ਸ਼ਾਮਲ ਨਹੀਂ ਹੋਣਾ, ਪਰ ਸਰਦਾਰ ਤਾਰਾ ਸਿੰਘ ਫਿਰ ਵੀ ਉੱਥੇ ਸ਼ਾਮਲ ਹੋਏ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਮਤਾ ਕਰਕੇ ਸਰਦਾਰ ਤਾਰਾ ਸਿੰਘ ਨੂੰ ਉਹਨਾਂ ਦੀ ਗੱਦਾਰੀ ਕਾਰਨ ਉਹਨਾਂ ਨੂੰ ਪੰਥ ਧਰੋਹੀ ਕਰਾਰ ਦੇ ਕੇ ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਤੇ ਨਾਲ ਹੀ ਸਾਰੇ ਸਿੱਖਾਂ ਨੂੰ ਅਪੀਲ ਕੀਤੀ ਤੇ ਸਪਸ਼ਟ ਤੌਰ ਤੇ ਗੁਰਮਤੇ ਦੇ ਵਿੱਚ ਲਿਖਿਆ ਕਿ ਉਹਨਾਂ ਨੂੰ ਕੋਈ ਮੂੰਹ ਨਾ ਲਾਵੇ। ਪਰ ਜਿਹੜੇ ਅੱਜ ਦੇ ਅਕਾਲੀ ਆ, ਪੰਥ ਬੇਸ਼ੱਕ ਨਹੀਂ ਵੀ ਚਾਹੁੰਦਾ ਕਿ ਕੇਂਦਰ ਦੀ ਜਿਹੜੀ ਪਾਰਟੀ ਆ ਰਾਜ ਕਰ ਰਹੀ ਆ ਬੀਜੇਪੀ ਭਾਵ ਆਰ ਐਸ ਐਸ, ਵੀ ਉਹਨਾਂ ਨਾਲ ਮੇਲ ਜੋਲ ਨਹੀਂ ਰੱਖਣਾ, ਚਾਹੇ ਪੁਰਾਤਨ ਅਕਾਲੀ ਆ ਚਾਹੇ ਨਵੇਂ ਅਕਾਲੀ ਦਲ ਹੋਣ ਚ ਆ ਰਹੇ ਆ, ਸਾਰੇ ਹੀ ਕੇਂਦਰ ਦੀ ਜਿਹੜੀ ਰਾਜ ਕਰ ਰਹੀ ਪਾਰਟੀ ਭਾਰਤੀ ਜਨਤਾ ਪਾਰਟੀ ਆ ਉਹਦੇ ਨਾਲ ਗੱਠਜੋੜ ਕਰਨ ਲਈ ਪੱਬਾਂ ਭਾਰ ਹੋਏ ਰਹਿੰਦੇ ਨੇ। ਇਤਿਹਾਸ ਜਿੰਨਾ ਮਰਜ਼ੀ ਪੜ੍ਹ ਲਿਆ ਜਾਵੇ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰੋਲ ਆ ਇਤਿਹਾਸ ਦੇ ਵਿੱਚ ਸਿੱਖਾਂ ਪ੍ਰਤੀ, ਸਿੱਖ ਕੌਮ ਪ੍ਰਤੀ, ਪੰਜਾਬ ਪ੍ਰਤੀ, ਹੋਣ ਵਾਲੀ ਹੜ੍ਹਾਂ ਦੀ ਸਥਿਤੀ ਤੋਂ ਵੀ ਆਪਾਂ ਦੇਖ ਸਕਦੇ ਹਾਂ, ਨਿਰਾਸ਼ਾਜਨਕ ਰਿਹਾ। ਉਹ ਪੰਜਾਬ ਦੇ ਪ੍ਰਤੀ, ਪੰਜਾਬ ਦੇ ਕਿਸਾਨਾਂ ਪ੍ਰਤੀ ਉਹਨਾਂ ਦੀ ਵਫਾਦਾਰੀ ਨਹੀਂ ਗੀ। ਪਰ ਜਿਹੜੇ ਅੱਜ ਦੇ ਅਕਾਲੀ ਆ, ਕਿਉਂਕਿ ਇਹ ਸ਼੍ਰੋਮਣੀ ਕਮੇਟੀ ਨੂੰ ਹੁਕਮ ਦਿੰਦੇ ਆ, ਜਿਹੜਾ shiromani akali dal ਬਾਦਲ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁਕਮ ਮੰਨਦਾ ਨਹੀਂ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਦਿੰਦਾ। ਪਰ ਜਿਹੜਾ ਉੱਨੀ ਸੌ ਬੱਤੀ ਦੇ ਵਿੱਚ shiromani akali dal ਸੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁਕਮ ਮੰਨਦਾ ਸੀ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਸੀ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਪੰਥ ਪ੍ਰਵਾਨਿਤ ਸੀ। ਅੱਜ ਪੰਥ ਨੂੰ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਪ੍ਰਵਾਨਿਤ ਇਸ ਕਰਕੇ ਨਹੀਂ ਕਿ ਇਹ ਧਰਮ ਨੂੰ ਅੱਗੇ ਰੱਖ ਕੇ ਰਾਜਨੀਤੀ ਨਹੀਂ ਕਰਦਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁਕਮ ਨਹੀਂ ਮੰਨਦਾ, ਪੰਥ ਦਾ ਹੁਕਮ ਨਹੀਂ ਮੰਨਦਾ, ਇਹ ਪੰਥ ਨੂੰ ਹੁਕਮ ਸੁਣਾਉਂਦਾ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਸੁਣਾਉਂਦਾ। ਇਹ ਸਾਨੂੰ ਇਤਿਹਾਸ ਤੋਂ ਸੇਧ ਲੈਣੀ ਚਾਹੀਦੀ ਹੈ। ਜੇ ਪੰਜਾਬ ਨੂੰ ਬਚਾਉਣਾ, ਪੰਥ ਨੂੰ ਬਚਾਉਣਾ, ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਤੇ ਕੇਂਦਰ ਵਿੱਚ ਰਾਜ ਕਰ ਰਹੀ ਪਾਰਟੀ ਤੋਂ ਪਰਹੇਜ਼ ਕਰਨਾ ਪੈਣਾ, ਕਿਉਂਕਿ ਨਾ ਉਦੋਂ ਸਿੱਖਾਂ ਨੇ ਪ੍ਰਵਾਨ ਕੀਤਾ ਸੀਗਾ ਇਹ ਗੋਲਮੇਜ ਕਾਨਫਰੰਸਾਂ ਨੂੰ ਤੇ ਨਾ ਹੀ ਅੱਜ ਪੰਜਾਬੀ ਤੇ ਸਿੱਖ ਇਸ ਗੱਲ ਨੂੰ ਪ੍ਰਵਾਨ ਕਰ ਰਹੇ ਆ। ਸੰਗਤ ਜੀ, ਨੌ ਮਾਰਚ ਉੱਨੀ ਸੌ ਤੀਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਜਨਰਲ ਇਜਲਾਸ ਸੱਦਿਆ ਤੇ ਉਹਦੇ 'ਚ ਇੱਕ ਵਿਸ਼ੇਸ਼ ਮਤਾ ਪਾਇਆ। ਉਹਦੀ ਵਜ੍ਹਾ ਕੀ ਸੀ? ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਦੀ ਜਿਹੜੀ ਚੋਣ ਸੀ ਨਾ, ਉਹਦੇ ਵਿੱਚ ਮਹੰਤ ਤੀਰਥ ਸਿੰਘ ਜਿਹੜਾ ਗੁਰਦੁਆਰਾ ਸੁਧਾਰ ਲਹਿਰ ਦਾ ਵਿਰੋਧੀ ਸੀਗਾ, ਉਹ ਮਹੰਤ ਤੀਰਥ ਸਿੰਘ ਨੇ ਆਪਦੇ ਬੰਦੇ ਖੜ੍ਹੇ ਕੀਤੇ, ਆਪ ਖੜ੍ਹਾ ਹੋਇਆ ਤੇ ਮਾਸਟਰ ਤਾਰਾ ਸਿੰਘ ਨੇ ਉਹਦੀ ਮਦਦ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮਤਾ ਪਾ ਕੇ ਸ਼ੋਕ ਵੀ ਪ੍ਰਗਟ ਕੀਤਾ ਤੇ ਮਾਸਟਰ ਤਾਰਾ ਸਿੰਘ ਤੇ ਬੇਇਤਬਾਰੀ ਦਾ ਮਤਾ ਪਾਸ ਕੀਤਾ ਕਿ ਅਜਿਹੇ ਆਗੂ ਤੇ ਕਦੇ ਵੀ ਇਤਬਾਰ ਨਹੀਂ ਕੀਤਾ ਜਾ ਸਕਦਾ ਜਿਹਨੇ ਗੁਰਦੁਆਰਾ ਸੁਧਾਰ ਲਹਿਰ ਦਾ ਵਿਰੋਧ ਕਰਨ ਵਾਲੇ ਮਹੰਤ ਤੀਰਥ ਸਿੰਘ ਦਾ ਸਾਥ ਦਿੱਤਾ। ਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਖੜਗ ਸਿੰਘ, ਜਿਨ੍ਹਾਂ ਨੇ ਮਹੰਤ ਤੀਰਥ ਸਿੰਘ ਦੇ ਵਿਰੁੱਧ ਐਲਾਨ ਕੀਤਾ ਤੇ ਉਹਨਾਂ ਦੇ ਵਿਰੁੱਧ ਉਹਨਾਂ ਨੇ ਜੰਮ ਕੇ ਜਿਹੜੀ ਦੂਜੇ ਪਾਸੇ ਬੰਦੇ ਸੀ ਉਹਨਾਂ ਦੀ ਮਦਦ ਕੀਤੀ। ਇਹ ਇਤਿਹਾਸ ਤੋਂ ਸਾਨੂੰ ਕੀ ਪਤਾ ਲੱਗਦਾ ਕਿ ਜਿਹੜਾ ਉੱਨੀ ਸੌ ਤੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਜਾਂ shiromani akali dal ਸੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਰਹਿ ਕੇ ਚੱਲਦਾ ਸੀ। ਬੇਸ਼ੱਕ ਪੰਥਕ ਆਗੂ ਸੀ ਮਾਸਟਰ ਤਾਰਾ ਸਿੰਘ, ਤੇ ਜੇ ਉਹਨਾਂ ਨੇ ਕੋਈ ਕੁਤਾਹੀ ਕੀਤੀ, ਮਹੰਤ ਤੀਰਥ ਸਿੰਘ ਵਰਗਿਆਂ ਦਾ ਸਾਥ ਦਿੱਤਾ ਜਿਨ੍ਹਾਂ ਨੇ ਗੁਰਦੁਆਰਾ ਸੁਧਾਰ ਲਹਿਰ ਦਾ ਵਿਰੋਧ ਕੀਤਾ ਸੀ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੇਇਤਬਾਰੀ ਦਾ ਮਤਾ ਪਾਤਾ। ਪਰ ਜਿਹੜਾ ਅੱਜ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਅਸੀਂ ਪਿਛਲੇ ਸਮੇਂ 'ਚ ਦੇਖਦੇ ਹਾਂ ਕਿ ਜਿਹੜੀ ਸੌਦਾ ਸਾਧ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਗਈ ਸੀ, ਉਸ ਮਾਫੀ ਨੂੰ ਜਾਇਜ਼ ਠਹਿਰਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੱਬੇ ਲੱਖ ਰੁਪਏ ਦੇ ਜਿਹੜੀ ਸੰਗਤ ਦੇ ਗੋਲਕ ਦਾ ਪੈਸਾ ਸੀ, ਨੱਬੇ ਲੱਖ ਰੁਪਏ ਦੇ ਅਖਬਾਰਾਂ 'ਚ ਇਸ਼ਤਿਹਾਰ ਹੀ ਦੇਤੇ ਸੀ। ਪਹਿਲੀ ਗੱਲ ਤਾਂ ਉਹਨੇ ਮਾਫੀ ਮੰਗੀ ਨਹੀਂ ਸੀ, ਬਿਨਾਂ ਮੰਗੇ ਮਾਫੀ ਦਿੱਤੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ 'ਚ ਦਿੱਤੀ ਜਥੇਦਾਰਾਂ ਨੇ ਮਾਫੀ, ਤੇ ਉਸ ਮਾਫੀ ਨੂੰ ਜਾਇਜ਼ ਠਹਿਰਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਸੰਗਤ ਦੇ ਪੈਸੇ ਦੇ। ਬਲਕਿ ਜਿਹੜੀ ਉੱਨੀ ਸੌ ਤੀਹ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹ ਪੰਥਕ ਆਗੂ ਨੂੰ ਬੇਇਤਬਾਰੀ ਦਾ ਮਤਾ ਪਾਸ ਕਰਕੇ ਪੰਥ ਦੇ ਸਾਹਮਣੇ ਰੱਖ ਦਿੰਦੀ ਆ। ਪਰ ਅੱਜ ਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਦੇ ਵਿੱਚ ਆ ਕੇ ਪੰਥ ਵਿਰੋਧੀ ਕਾਰਵਾਈਆਂ ਕਰਦੀ ਆ, ਪੰਥ ਵਿਰੋਧੀ ਫੈਸਲੇ ਲੈਂਦੀ ਆ। ਇਸੇ ਕਰਕੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਆ, ਉਹਦੇ 'ਚ ਨਿਘਾਰ ਆ ਚੁੱਕਿਆ ਤੇ ਸ਼੍ਰੋਮਣੀ ਅਕਾਲੀ ਦਲ ਖਤਮ ਹੋਣ ਦੇ ਕਿਨਾਰੇ ਆ।